ਮਾਇਆ ਹੋਈ ਨਾਗਣੀ, ਮਾਇਆ ਹੋਈ ਨਾਗਣੀ।
ਜਗਤ ਰਹੀ ਲਪਟਾਏ, ਮਾਇਆ ਹੋਈ ਨਾਗਣੀ, ਮਾਇਆ ਹੋਈ ਨਾਗਣੀ।
ਜਗਤ ਰਹੀ ਲਪਟਾਏ, ਮਾਇਆ ਹੋਈ ਨਾਗਣੀ, ਮਾਇਆ ਹੋਈ ਨਾਗਣੀ।
ਜਗਤ ਰਹੀ ਲਪਟਾਏ, ਮਾਇਆ ਹੋਈ ਨਾਗਣੀ, ਮਾਇਆ ਹੋਈ ਨਾਗਣੀ।
ਜਗਤ ਰਹੀ ਲਪਟਾਏ, ਮਾਇਆ ਹੋਈ ਨਾਗਣੀ, ਮਾਇਆ ਹੋਈ ਨਾਗਣੀ।
ਇਸ ਕੀ ਜੋ ਸੇਵਾ ਕਰੇ, ਇਸ ਕੀ ਜੋ ਸੇਵਾ ਕਰੇ,
ਜੋ ਸੇਵਾ ਕਰੇ, ਜੋ ਸੇਵਾ ਕਰੇ,
ਜੋ ਸੇਵਾ ਕਰੇ, ਜੋ ਸੇਵਾ ਕਰੇ।
ਤਿਸ ਹੀ ਕੋ ਫਿਰ ਖਾਏ, ਮਾਇਆ ਹੋਈ ਨਾਗਣੀ, ਮਾਇਆ ਹੋਈ ਨਾਗਣੀ।
ਜਗਤ ਰਹੀ ਲਪਟਾਏ, ਮਾਇਆ ਹੋਈ ਨਾਗਣੀ, ਮਾਇਆ ਹੋਈ ਨਾਗਣੀ।
ਜਗਤ ਰਹੀ ਲਪਟਾਏ, ਮਾਇਆ ਹੋਈ ਨਾਗਣੀ, ਮਾਇਆ ਹੋਈ ਨਾਗਣੀ।
ਇਹ ਮਾਇਆ ਮਮਤਾ ਮੋਹਣੀ ਨੇ, ਮਾਇਆ ਮਮਤਾ ਮੋਹਣੀ ਨੇ,
ਮਾਇਆ ਮਮਤਾ ਮੋਹਣੀ ਨੇ, ਮਾਇਆ ਮਮਤਾ ਮੋਹਣੀ ਨੇ,
ਮਾਇਆ ਮਮਤਾ ਮੋਹਣੀ ਨੇ, ਮਾਇਆ ਮਮਤਾ ਮੋਹਣੀ ਨੇ।
ਬਿਨ ਦੰਤਾ ਜਗ ਖਾਇਆ, ਮਾਇਆ ਮਮਤਾ ਮੋਹਣੀ ਨੇ, ਮਾਇਆ ਮਮਤਾ ਮੋਹਣੀ ਨੇ।
ਬਿਨ ਦੰਤਾ ਜਗ ਖਾਇਆ, ਮਾਇਆ ਮਮਤਾ ਮੋਹਣੀ ਨੇ, ਮਾਇਆ ਮਮਤਾ ਮੋਹਣੀ ਨੇ।
ਦੰਤਾ ਜਗ ਖਾਇਆ, ਮਾਇਆ ਮਮਤਾ ਮੋਹਣੀ ਨੇ, ਮਾਇਆ ਮਮਤਾ ਮੋਹਣੀ ਨੇ।
ਬਿਨ ਦੰਤਾ ਜਗ ਖਾਇਆ, ਮਾਇਆ ਮਮਤਾ ਮੋਹਣੀ ਨੇ, ਮਾਇਆ ਮਮਤਾ ਮੋਹਣੀ ਨੇ।
ਬਿਨ ਦੰਤਾ ਜਗ ਖਾਇਆ, ਮਾਇਆ ਮਮਤਾ ਮੋਹਣੀ ਨੇ, ਮਾਇਆ ਮਮਤਾ ਮੋਹਣੀ ਨੇ।
ਦੰਤਾ ਜਗ ਖਾਇਆ, ਮਾਇਆ ਮਮਤਾ ਮੋਹਣੀ ਨੇ, ਮਾਇਆ ਮਮਤਾ ਮੋਹਣੀ ਨੇ।
ਦੋਏ ਜਾਣੇ ਕਹਿੰਦੇ ਅਸੀਂ ਕੀਰਤਨ ਕਰਨ ਨਹੀਂ ਆਉਣਾ। ਤੇ ਜਦੋਂ ਜਾ ਕੇ ਬਾਬਾ ਬੁੱਢਾ ਸਾਹਿਬ ਜੀ ਨੇ ਬੇਨਤੀ ਕੀਤੀ ਨਾ, ਮਹਾਰਾਜ ਜੀ, ਉਹ ਤੇ ਕਹਿੰਦੇ ਅਸੀਂ ਆਉਣਾ ਹੀ ਨਹੀਂ, ਸੰਗਤਾਂ ਉਡੀਕਦੀਆਂ ਨੇ ਦੀਵਾਨ ਦੇ ਵਿੱਚ। ਤੇ ਤੀਜੀ ਵਾਰੀ ਧੰਨ ਗੁਰੂ ਅਰਜਨ ਦੇਵ ਮਹਾਰਾਜ ਦੀਨ ਦੁਨੀ ਦੇ ਪਾਤਸ਼ਾਹ ਆਪ ਲੈਣ ਚਲੇ।
ਗਏ। ਕੀਰਤਨ ਦਾ ਕਿੰਨਾ ਸਤਿਕਾਰ ਹੈ। ਮਹਾਰਾਜ ਆਪ ਗਏ, ਜਾ ਕੇ ਜਦੋਂ ਦਰਵਾਜ਼ਾ ਖੜਕਾਇਆ, ਦਰਵਾਜ਼ਾ ਖੁੱਲਿਆ। ਜਦੋਂ ਸੱਤਾ ਤੇ ਬਲਵੰਡਾ ਦਰਵਾਜ਼ਾ ਖੋਲ ਕੇ ਮਹਾਰਾਜ ਜੀ ਸਾਹਮਣੇ ਖੜੇ ਨੇ, ਅੱਜ ਨਮਸਕਾਰ ਵੀ ਨਹੀਂ ਕੀਤੀ। ਮੱਤ ਤੇ ਐਸਾ ਪੜਦਾ ਹੈ। ਮਹਾਰਾਜ ਕਹਿੰਦੇ, ਚਲੋ ਭਾਈ ਸਿੱਖੋ, ਸੰਗਤਾਂ ਉਡੀਕਦੀਆਂ ਦੀਵਾਨ ਦੇ ਵਿੱਚ, ਕੀਰਤਨ ਕਰੋ। ਕਹਿੰਦੇ, ਮਹਾਰਾਜ ਅਸੀਂ ਨਹੀਂ ਕਰਦੇ। ਕੀ ਹੋ ਜਾਂਦਾ ਜੇ ਇੱਕ ਦਿਨ ਦਾ ਚੜਾਵਾ ਸਾਨੂੰ ਦੇ ਦਿੰਦੇ, ਤੁਸੀਂ ਸੰਗਤ ਰੋਕ ਦਿੱਤੀ। ਮਹਾਰਾਜ ਕਹਿੰਦੇ, ਭਾਈ ਸੰਗਤ ਰੋਕੀ ਨਹੀਂ, ਮੌਸਮ ਦੀ ਵਜ੍ਹਾ ਕਰਕੇ ਸੰਗਤ ਨਹੀਂ ਆਈ। ਨਹੀਂ ਜੀ, ਕਹਿੰਦਾ ਤੁਹਾਨੂੰ ਪਤਾ ਸੀ ਵੀ ਬਾਣੀ ਪੜੋ ਸਵਰਗ ਨੂੰ ਜਾਓਗੇ। ਸਿੱਖ ਨੂੰ ਤੇ ਸਵਰਗ ਦੀ ਇੱਛਾ ਹੀ ਹੈ ਨਹੀਂ। ਤੇ ਮੈਂ ਨਹੀਂ ਕਹਿ ਰਿਹਾ, ਬਾਣੀ ਚੋਂ ਪੜੋ। ਮਹਾਰਾਜ ਕਹਿੰਦੇ, ਕਿਆ ਨਰਕ ਕਿਆ ਸੁਰਗ ਵਿਚਾਰਾ, ਸੰਤਨ ਦੋ ਰਾਧੇ। ਰੱਬ ਦੇ ਪਿਆਰਿਆਂ ਨੇ, ਬੰਦਗੀ ਕਰਨ ਵਾਲਿਆਂ ਨੇ ਨਰਕ ਤੇ ਸਵਰਗ ਦੋਨੇ ਹੀ ਰੱਦ ਦਿੱਤੇ। ਆਖੋ ਸਤਨਾਮ
ਸ੍ਰੀ ਵਾਹਿਗੁਰੂ ਜੀ।
ਉਹਨਾਂ ਨੂੰ ਲਾਲਚੀ ਨਹੀਂ। ਤੁਸੀਂ ਕਿੰਨੇ ਇਤਿਹਾਸ ਸੁਣੇ, ਮੇਰੇ ਤੋਂ ਪਹਿਲਾਂ ਬਾਬਾ ਮਲਕੀਤ ਸਿੰਘ ਜੀ, ਉਹਨਾਂ ਤੋਂ ਪਹਿਲਾਂ ਜਸਵਿੰਦਰ ਸਿੰਘ ਜੀ। ਗੁਰੂ ਪ੍ਰੇਮ ਦੀ ਗੱਲ ਵੀ ਮਹਾਰਾਜ ਨੇ ਕਿਵੇਂ ਕਿਵੇਂ ਕਿਰਪਾ ਬਖਸ਼ਿਸ਼ਾਂ ਕੀਤੀਆਂ। ਤੇ ਜੇ ਗੁਰੂ ਦੇ ਪਿਆਰਿਆਂ ਨੇ, ਗੁਰੂ ਕੇ ਸੇਵਕਾਂ ਨੇ ਸੇਵਾ ਕਰਨ ਲੱਗਿਆਂ ਆਪਣਾ ਆਪ ਨਹੀਂ ਨਾ ਦੇਖਿਆ, ਤੇ ਗੁਰੂ ਸਾਹਿਬ ਨੇ ਫਿਰ ਵਡਿਆਈਆਂ ਦੇਣ ਲੱਗਿਆਂ ਨੇ ਵੀ ਕੋਈ ਓਹਲਾ ਨਹੀਂ ਰੱਖਿਆ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦਰਬਾਰ ਵਿੱਚ ਬਵੰਜਾ ਕਵੀ ਸਨ, ਜਿਹੜੇ ਹਰ ਵੇਲੇ ਮਹਾਰਾਜ ਦੇ ਨਾਲ ਰਹਿੰਦੇ। ਮੈਂ ਸਮੇਂ 'ਚ ਰਹਿਣਾ, ਬੜੇ ਧਿਆਨ ਨਾਲ ਆਪ ਜੀ ਨੇ ਸੁਣਨਾ ਮੈਂ ਆਸ ਕਰਦਾ। ਉਹ ਬਵੰਜਾ ਕਵੀਆਂ ਦੇ ਵਿੱਚੋਂ ਮੁੱਖ ਕਵੀ ਨੇ ਭਾਈ ਨੰਦ ਲਾਲ ਜੀ, ਜਿਨ੍ਹਾਂ ਦੀਆਂ ਗਜ਼ਲਾਂ ਅੱਜ ਵੀ ਗੁਰਧਾਮਾਂ ਦੇ ਉੱਤੇ ਕੀਰਤਨ ਦੇ ਰੂਪ ਵਿੱਚ ਗਾਈਆਂ ਜਾਂਦੀਆਂ। ਭਾਈ ਨੰਦ ਲਾਲ ਜਿਨ੍ਹਾਂ ਨੇ ਤਨਖਾਹਨਾਮਾ ਗੁਰੂ ਸਾਹਿਬ ਦੇ ਚਰਨਾਂ 'ਚ ਬਹਿ ਕੇ ਲਿਖਿਆ। ਭਾਈ ਨੰਦ ਲਾਲ ਜਿਹੜੇ ਗੁਰੂ ਕਲਗੀਧਰ ਜੀ ਦੇ ਨਾਲ ਇੰਨਾ ਪ੍ਰੇਮ ਕਰਦੇ ਐ, ਮਹਾਰਾਜ ਕਵੀਆਂ ਦੇ ਨਾਲ ਵੀ ਬੜਾ ਪ੍ਰੇਮ ਕਰਦੇ ਸੀ। ਅੱਜ ਬੰਦਾ ਕਹਿੰਦਾ ਨਾ, ਮੈਂ ਇੱਥੇ ਬੇਨਤੀ ਕਰਨ ਲੱਗਿਆ, ਆਪਾਂ ਜਿੰਨੇ ਬੈਠੇ ਆ, ਜਿੰਨੇ ਸੁਣ ਰਹੇ ਹੋ, ਮੇਰੇ ਸਮੇਤ ਆਪਾਂ ਸਾਰੇ ਆਪਣੇ ਆਪ ਨੂੰ ਪੁੱਛਣਾ, ਦੂਜੇ ਵੱਲ ਉਂਗਲ ਨਹੀਂ ਕਰਨੀ। ਸਾਡੇ ਘਰਾਂ ਦੇ ਵਿੱਚ ਅਸੀਂ ਕਿੰਨਾ ਕੁ ਚਾਹੁੰਦੇ ਸਾਡਾ ਪੁੱਤ ਗ੍ਰੰਥੀ ਸਿੰਘ ਬਣੇ ਜਾਂ ਕੀਰਤਨੀਆ ਬਣੇ?
ਅਸੀਂ ਕਹਿੰਦੇ ਬਾਹਰ ਜਾਵੇ, ਬਾਹਰ ਜਾ ਕੇ ਭਾਵੇਂ ਟਾਇਲਟਾਂ ਸਾਫ਼ ਕਰੇ, ਉਹ ਮਨਜ਼ੂਰ ਹੈ। ਇੱਥੇ ਕਹਿ ਦੋ ਕਿਸੇ ਨੂੰ ਰਾਗੀ ਸਿੰਘ ਬਣਾ ਲੈ, ਨਹੀਂ, ਇਹ ਕੋਈ ਕੰਮ ਹੈ? ਪਾਠੀ ਸਿੰਘ ਬਣਾ ਲਓ, ਇਹ ਕੋਈ ਕੰਮ ਹੈ? ਦਮਦਮੀ ਟਕਸਾਲ ਦੇ ਵਿੱਚ, ਕਿਉਂਕਿ ਦਾਸ ਵੀ ਦਮਦਮੀ ਟਕਸਾਲ ਦਾ ਵਿਦਿਆਰਥੀ ਹੈ, ਜੇ ਗੁਰੂ ਚਰਨਾਂ ਦੇ ਨਾਲ ਮਨ ਕਰਕੇ ਤੂੰ ਜੁੜਿਆ ਹੈ ਨਾ, ਮੈਂ ਬੇਨਤੀ ਜਿਹੜੀ ਕਰਨੀ ਚਾਹੁੰਦਾ ਉਹ ਬਣ ਗਿਆ ਕਾਂਸੀ ਤਾਂਬਾ, ਕਿਨਹੀ ਲੌਂਗ ਸੁਪਾਰੀ, ਸੰਤੋ ਵਣਜਿਆ ਨਾਮ ਗੋਬਿੰਦ ਕਾ ਕੈਸੀ ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਔਰ ਨਿਵਾਜੀ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਬਿਰਾਜਮਾਨ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਸਤਿਗੁਰਾਂ ਦੀ ਬਖਸ਼ਿਸ਼ ਦੁਹਰਾਈਏ।
ਖੇਪ ਹਮਾਰੀ।
ਕੋਈ ਵੀ ਰਸਨਾ ਵਾਂਝੀ ਨਾ ਰਵੇ, ਇੱਕੋ ਵਾਰੀ ਕਹਿਣ ਤੇ ਸਤਿਗੁਰਾਂ ਨੂੰ ਸੀਸ ਝੁਕਾ ਕੇ ਦੋਵੇਂ ਹੱਥ ਜੋੜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ
ਖਾਲਸਾ, ਫਤਿਹ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ ਜੀ ਦੇ ਪਾਵਨ ਔਰ ਪਵਿੱਤਰ ਚਰਨਾਂ ਕਮਲਾਂ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਜੁੜ ਮਿਲ ਬੈਠ ਕੇ ਪੂਰਨ ਬ੍ਰਹਮ ਗਿਆਨੀ ਮਹਾਪੁਰਸ਼ ਸੱਚਖੰਡ ਵਾਸੀ ਧੰਨ ਧੰਨ baba jawahar das ji, ਇਹਨਾਂ ਦੇ ਸਾਲਾਨਾ ਜੋੜ ਮੇਲੇ ਨੂੰ ਮੁੱਖ ਰੱਖਦੇ ਹਾਂ ਸੰਤ ਗਿਆਨੀ ਹਰਨਾਮ ਸਿੰਘ ਜੀ ਖਾਲਸਾ, ਮੁਖੀ ਦਮਦਮੀ ਟਕਸਾਲ ਭਿੰਡਰਾਂ ਵਾਲੇ ਮਹਾਂਪੁਰਸ਼ਾਂ ਦੀ ਰਹਿਨੁਮਾਈ ਹੇਠ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਛਤਰ ਛਾਇਆ ਦੇ ਹੇਠ ਕਈ ਰੋਜ਼ਾਂ ਤੋਂ ਆਪ ਜੀ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਬੈਠ ਕੇ ਲਾਹੇ ਪ੍ਰਾਪਤ ਕਰ ਰਹੇ ਹੋ। ਅੱਜ ਵੀ ਬੇਅੰਤ ਜਥਿਆਂ ਪਾਸੋਂ ਆਪ ਜੀ ਨੇ ਗੁਰਬਾਣੀ ਕੀਰਤਨ, ਗੁਰਮਤਿ ਦੀ ਵਿਚਾਰ, ਗੁਰੂ ਇਤਿਹਾਸ ਦੀਆਂ ਵਿਚਾਰਾਂ ਸਰਵਣ ਕੀਤੀਆਂ ਨੇ। ਸਾਡੇ ਤੋਂ ਬਾਅਦ ਵੀ ਗੁਰੂ ਕੇ ਕੀਰਤਨ ਦੇ ਨਾਲ ਆਪ ਜੀ ਨੇ ਜੁੜਨਾ ਹੈ। ਆਓ, ਜਿਤਨਾ ਸਮਾਂ ਸਟੇਜ ਤੋਂ ਅਨਾਉਂਸ ਹੋਇਆ ਹੈ, ਕੇਵਲ ਹਾਜ਼ਰੀ ਮਾਤਰ ਆਪਾਂ ਰਲ ਮਿਲ ਕੇ ਸਾਰੇ, ਕਿਉਂਕਿ ਇਹੋ ਜਿਹੇ ਮਹਾਪੁਰਸ਼ਾਂ ਦੇ ਚਰਨਾਂ ਦੇ ਵਿੱਚ ਹਾਜ਼ਰੀ ਲੱਗ ਜਾਣੀ ਇਹੀ ਵੱਡਾ ਸਬੱਬ ਹੁੰਦਾ ਹੈ। ਮਹਾਂਪੁਰਖਾਂ ਦਾ ਪੁਕਾਰ ਹੈ, ਮਹਾਂਪੁਰਖਾਂ ਦੇ ਜਪੇ ਹੋਏ ਨਾਮ ਦੀ ਵਡਿਆਈ ਹੈ। ਸ਼੍ਰੀ ਸੁਖਮਨੀ ਸਾਹਿਬ ਜੀ ਦੀ ਪਾਵਨ ਬਾਣੀ ਦੇ ਵਿੱਚ ਜਦੋਂ ਤੁਸੀਂ ਬਾਣੀ ਨੂੰ ਪੜ੍ਹਦੇ ਹੋ, ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਸਾਧੂ ਦੀ ਵਿਸ਼ੇਸ਼ਤਾ ਹੀ ਦੱਸੀ, ਸਾਧੂ ਦੇ ਗੁਣ।
ਕਰਦੀ ਹੈ ਸਾਧੂਆਂ ਦੇ ਨਾਮ ਵੰਡਦਿਆਂ, ਸੋਨੇ ਚਾਂਦੀ ਦਾ ਵਪਾਰ ਦੁਨੀਆ ਕਰਦੀ ਹੈ, ਸਾਧੂਆਂ ਦੇ ਨਾਮ ਵੰਡਦਿਆਂ।
ਸੋਨੇ ਚਾਂਦੀ ਦਾ ਵਪਾਰ ਦੁਨੀਆ ਕਰਦੀ ਹੈ, ਸਾਧੂਆਂ ਦੇ ਨਾਮ ਵੰਡਦਿਆਂ। ਸੋਨੇ ਚਾਂਦੀ ਦਾ ਵਪਾਰ ਦੁਨੀਆ ਕਰਦੀ ਹੈ, ਸਾਧੂਆਂ ਦੇ ਨਾਮ ਵੰਡਦਿਆਂ।
ਕਿਨਹੀ ਵਣਜਿਆ ਕਪਟੀ ਤਾਂਬਾ
ਕਿਨਹੀ ਨਾਮ ਸੁਪਾਰੀ।
ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਜਦੋਂ ਕਿਹਾ ਨਾ, ਕਹਿੰਦੇ ਗੁਰੂ ਨਾਨਕ ਨੂੰ ਕੌਣ ਪੁੱਛਦਾ? ਧੰਨ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਸਾਨੂੰ ਭਾਵੇਂ ਮੰਦੇ ਤੋਂ ਮੰਦੇ ਬੋਲ ਬੋਲਦਾ, ਸਾਨੂੰ ਕੋਈ ਦੁੱਖ ਨਹੀਂ ਸੀ, ਪਰ ਤੁਸੀਂ ਜਿਸ ਰਸਨਾ ਨਾਲ ਗੁਰੂ ਨਾਨਕ ਦੇ ਘਰ ਨੂੰ ਤੇ ਗੁਰੂ ਨਾਨਕ ਨੂੰ ਮਾੜਾ ਕਿਹਾ ਹੈ, ਜਾਓ ਤੁਹਾਨੂੰ ਕੋਈ ਦੁਨੀਆ 'ਚ ਬਖਸ਼ਾਉਣ ਵਾਲਾ ਨਹੀਂ ਮਿਲਣਾ। ਆਖੋ ਸਤਨਾਮ।
ਸ੍ਰੀ ਵਾਹਿਗੁਰੂ ਜੀ।
ਤੇ ਜੇ ਤੁਹਾਨੂੰ ਕੋਈ ਬਖਸ਼ਾਉਣ ਆਵੇ ਤੇ ਆਪਣਾ ਮੂੰਹ ਕਾਲਾ ਕਰਕੇ ਗਧੇ ਤੇ ਬਹਿ ਕੇ ਸਾਰੇ ਅੰਮ੍ਰਿਤਸਰ ਸਾਹਿਬ ਦਾ ਚੱਕਰ ਕੱਢ ਕੇ ਫਿਰ ਸਾਡੇ ਕੋਲ ਆਵੇ। ਇਹ ਬਚਨ ਕਰਕੇ ਮਹਾਰਾਜ ਮੁੜ ਗਏ। ਹੁਣ ਉੱਥੇ ਜੇ ਅਸੀਂ ਇਹ ਕਹੀਏ ਮਹਾਰਾਜ ਤਾਂ ਕਿਸੇ ਦਾ ਮੰਦਾ ਹੀ ਨਹੀਂ ਕਰਦੇ, ਕੀਤਾ ਉੱਥੇ ਵੀ ਨਹੀਂ ਹੈ। ਪਹਿਲਾਂ ਉਹਨਾਂ ਨੇ ਬੀਜ ਬੀਜਿਆ, ਉਹਦਾ ਫਲ ਵੱਢਿਆ ਬਾਅਦ ਵਿੱਚ। ਆਖੋ ਸਤਨਾਮ।
ਸ੍ਰੀ ਵਾਹਿਗੁਰੂ ਜੀ।
ਆਪੇ ਬੀਜ ਆਪੇ ਹੀ ਖਾਓ, ਨਾਨਕ ਹੁਕਮੀ
ਆਵੋ ਜਾਓ।
ਜਿੱਦਾਂ ਦਾ ਕਰਮ ਕੀਤਾ ਉਦਾਂ ਦਾ ਵੱਢਿਆ। ਫਿਰ ਮਹਾਰਾਜ ਕਹਿੰਦੇ ਬਖਸ਼ਾਉਣ ਵਾਲਾ ਕੋਈ ਨਹੀਂ ਹੋਣਾ। ਜੇਹਾ ਬੀਜੇਗਾ ਵੱਢੇਗਾ ਮਨਾ ਮੇਰਿਆ। ਇਹ ਜ਼ਿੰਦਗੀ 'ਚ ਯਾਦ ਰੱਖੋ, ਇਹ ਨਹੀਂ ਵੀ ਸੱਦੇ ਬਲਵੰਡੇ ਨਾਲ ਬੀਤ ਗਈ, ਸਾਡੇ ਨਾਲ ਨਹੀਂ ਬੀਤਣੀ। ਜੇਹਾ ਬੀਜੇ ਸੋ ਲੁਣੈ, ਕਰਮਾ ਸੰਦੜਾ ਕਰਮਾਂ ਰੂਪੀ ਖੇਤ ਵਿੱਚ ਜੋ ਬੀਜੋਗੇ ਉਹ ਵੱਢੋਗੇ।
ਖੇਤ।
ਜੇਹਾ ਬੀਜੇਗਾ ਵੱਢੇਗਾ ਮਨਾ ਮੇਰਿਆ, ਫਲ ਤੇਰੇ ਕਰਮਾਂ ਦਾ। ਜੇਹਾ ਬੀਜੇਗਾ ਵੱਢੇਗਾ ਮਨਾ ਮੇਰਿਆ, ਫਲ ਤੇਰੇ ਕਰਮਾਂ ਦਾ।
ਜਿਹਾ ਬੀਜੇਗਾ ਵਢੇਗਾ ਮਨਾ ਮੇਰਿਆ, ਫਲ ਤੇਰੇ ਕਰਮਾਂ ਦਾ। ਜਿਹਾ ਬੀਜੇਗਾ ਵਢੇਗਾ ਮਨਾ ਮੇਰਿਆ, ਫਲ ਤੇਰੇ ਕਰਮਾਂ ਦਾ।
ਜਿਹਾ ਬੀਜੇਗਾ ਵਢੇਗਾ ਮਨਾ ਮੇਰਿਆ, ਫਲ ਤੇਰੇ ਕਰਮਾਂ ਦਾ। ਜਿਹਾ ਬੀਜੇਗਾ ਵਢੇਗਾ ਮਨਾ ਮੇਰਿਆ, ਉਹ ਫਲ ਤੇਰੇ ਕਰਮਾਂ ਦਾ।
ਜਿਹਾ ਬੀਜੇਗਾ ਵੱਢੇਗਾ ਮਨਾ ਮੇਰਿਆ, ਫਲ ਤੇਰੇ ਕਰਮਾਂ ਦਾ। ਜਿਹਾ ਬੀਜੇਗਾ ਵੱਢੇਗਾ ਮਨਾ ਮੇਰਿਆ, ਫਲ ਤੇਰੇ ਕਰਮਾਂ ਦਾ।
ਜਿਹਾ ਬੀਜੇਗਾ ਦਾ।
ਬੀਜੇਗਾ ਵਢੇਗਾ ਮਨਾ ਮੇਰਿਆ, ਫਲ ਤੇਰੇ ਕਰਮਾਂ ਦਾ। ਜਿਹਾ ਬੀਜੇਗਾ ਵਢੇਗਾ ਮਨਾ ਮੇਰਿਆ, ਫਲ ਤੇਰੇ ਕਰਮਾਂ ਦਾ।
ਬਾਬਾ ਕਈ ਫਲ ਤੇਰੇ ਕਰਮਾਂ, ਬਾਣੀ ਕਹਿੰਦੀ ਫਲ ਤੇਰੇ ਕਰਮਾਂ ਦਾ।
ਫਲ ਤੇਰੇ ਕਰਮਾਂ ਦਾ, ਬਾਣੀ ਕਹਿੰਦੀ ਫਲ ਤੇਰੇ ਕਰਮਾਂ ਦਾ।
ਫਲ ਤੇਰੇ ਕਰਮਾਂ ਦਾ, ਬਾਣੀ ਕਹਿੰਦੀ ਫਲ ਤੇਰੇ ਕਰਮਾਂ ਦਾ।
ਇਹ ਫਲ ਤੇਰੇ ਕਰਮਾਂ ਦਾ, ਫਲ ਤੇਰੇ ਕਰਮਾਂ ਦਾ।
ਫਲ ਤੇਰੇ ਜੀ ਕਰਮਾਂ ਦਾ, ਫਲ ਤੇਰੇ ਜੀ ਕਰਮਾਂ ਦਾ।
ਤੇਰੇ ਜੀ ਕਰਮਾਂ ਦਾ, ਫਲ ਤੇਰੇ ਜੀ ਕਰਮਾਂ ਦਾ।
ਇਹ ਫਲ ਤੇਰੇ ਜੀ ਕਰਮਾਂ ਦਾ, ਫਲ ਤੇਰੇ ਜੀ ਕਰਮਾਂ ਦਾ।
ਓ ਫਲ ਤੇਰੇ ਜੀ ਕਰਮਾਂ ਦਾ, ਫਲ ਤੇਰੇ ਜੀ ਕਰਮਾਂ ਦਾ।
ਤੇਰੇ ਜੀ ਕਰਮਾਂ ਦਾ, ਫਲ ਤੇਰੇ ਜੀ
ਤੇਹਾ ਬੀਜੇਗਾ ਵੱਢੇਗਾ ਮਨਾ ਮੇਰਿਆ,
ਫਲ ਤੇਰੇ ਕਰਮਾਂ ਦਾ।
ਤੇਹਾ ਬੀਜੇਗਾ ਵੱਢੇਗਾ ਮਨਾ ਮੇਰਿਆ।
ਫਲ ਤੇਰੇ ਕਰਮਾਂ ਦਾ।
ਤੇਹਾ ਬੀਜੇਗਾ ਵੱਢੇਗਾ ਮਨਾ ਮੇਰਿਆ।
ਫਲ ਤੇਰੇ ਕਰਮਾਂ ਦਾ।
ਉਹ ਤੇਹਾ ਬੀਜੇਗਾ ਵੱਢੇਗਾ ਮਨਾ ਮੇਰਿਆ।
ਫਲ ਤੇਰੇ ਕਰਮਾਂ ਦਾ।
ਤੇਹਾ ਬੀਜੇ ਸੋ ਲੁਣੈ ਕਰਮਾ ਸੰਦੜਾ। ਮਹਾਰਾਜ ਜਦੋਂ ਵਾਪਸ ਚਲੇ ਗਏ ਨਾ ਜੀ, ਜਾ ਕੇ ਸੰਗਤ ਨੂੰ ਬਚਨ ਕੀਤਾ, ਕਹਿੰਦੇ ਭਾਈ ਸਾਜ਼ ਚੱਕੋ, ਅੱਜ ਸੰਗਤਾਂ ਕੀਰਤਨ ਕਰਨਗੀਆਂ। ਸੰਗਤ ਨੇ ਬੇਨਤੀ ਕੀਤੀ, ਮਹਾਰਾਜ ਸਾਨੂੰ ਤੇ ਸਾਜ਼ ਕੋਈ ਨਹੀਂ ਆਉਂਦਾ, ਸਾਨੂੰ ਕੀਰਤਨ ਨਹੀਂ ਕਰਨਾ ਆਉਂਦਾ। ਧੰਨ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਤੁਸੀਂ ਥੋੜਾ ਕਰਨਾ ਹੈ, ਤੁਹਾਡਾ ਸਰੀਰ ਤੇ ਹੱਥ ਹੋਏਗਾ, ਕੀਰਤਨ ਤੇ ਸਾਜ਼ ਗੁਰੂ ਨਾਨਕ ਹੀ ਵਜਾਏਗਾ ਤੇ ਗੁਰੂ ਨਾਨਕ ਹੀ ਕੀਰਤਨ ਕਰੇਗਾ। ਬਹੁਤ ਵੱਡੇ ਪੂਰਬਲੇ ਕਰਮਾਂ ਦੇ ਦਾਨ ਪੁੰਨ ਹੁੰਦੇ ਨੇ ਜੇ ਸਾਨੂੰ ਕਥਾ ਤੇ ਕੀਰਤਨ ਦਾ ਦਾਨ ਗੁਰੂ ਦੇਵੇ। ਗਿਆਨ ਗੁਰੂ ਦੀ ਦਾਤ ਹੈ। ਆਖਰੀ ਬੇਨਤੀ ਕਰਨ ਲੱਗਿਆ, ਫਿਰ ਸਮਾਪਤੀ ਹੈ। ਗਿਆਨ ਗੁਰੂ ਨਹੀਂ, ਬਹੁਤ ਪ੍ਰਚਾਰਕਾਂ ਨੇ ਰੌਲਾ ਪਾਇਆ ਵੀ ਗਿਆਨ ਗੁਰੂ ਹੁੰਦਾ ਹੈ। ਗਿਆਨ ਗੁਰੂ ਨਹੀਂ ਹੈ, ਗਿਆਨ ਗੁਰੂ ਵੱਲੋਂ ਦਿੱਤੀ ਹੋਈ ਇੱਕ ਦਾਤ ਹੈ। ਉਹ ਜਿਹਨੂੰ ਚਾਹੇ ਦੇ ਸਕਦਾ ਹੈ। ਜੇ ਗੁਰੂ ਦੀ ਨਜ਼ਰ ਹੋਣੀ ਹੈ ਨਾ, ਫਿਰ ਪਝੱਤਰ ਸਾਲ ਦੇ ਬਾਬੇ ਨੇ ਅਠਾਰਾਂ ਸੇਰ ਦਾ ਖੰਡਾ ਚੱਕ ਕੇ ਜੰਗ ਵੀ ਕਰ ਲੈਣਾ। ਜੇ ਗੁਰੂ ਨੇ ਨਜ਼ਰ ਕਰਨੀ ਤੇ ਪੰਜ ਸਾਲ ਦੀ ਸਰੀਰਕ ਆਯੂ ਦੇ ਵਿੱਚ ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਵੀ ਬਣਾ ਦੇਣਾ ਹੈ। ਜਿਹਦੇ ਉੱਤੇ ਉਹਦੀ ਨਿਗਾਹ ਹੈ, ਉਮਰ ਨਹੀਂ ਦੇਖਦੀ ਹੁੰਦੀ ਗੁਰੂ ਦੀ ਕਿਰਪਾ, ਕਿਸੇ ਦੇ ਵੀ ਗੁਰੂ ਸਾਹਿਬ ਰਹਿਮਤ ਬਖਸ਼ਿਸ਼ ਕਰ ਸਕਦਾ ਹੈ। ਉਸ ਵੇਲੇ ਤੋਂ ਸਾਨੂੰ ਤੁਹਾਨੂੰ ਕੀਰਤਨ ਮਿਲਿਆ। ਆਖੋ ਸਤਨਾਮ
ਸ੍ਰੀ ਵਾਹਿਗੁਰੂ ਜੀ।
ਹੋ ਸਕਦਾ ਜੇ ਸੱਤਾ ਤੇ ਬਲਵੰਡਾ ਨਾ ਮਹਾਰਾਜ ਨੂੰ ਮਨਾ ਕਰਦੇ ਤੇ ਸਾਡੇ ਕੋਲੇ ਸਾਰਿਆਂ ਨੂੰ ਦਾਤ ਨਾ ਹੁੰਦੀ। ਮਹਾਰਾਜ ਨੇ ਕਿਹਾ ਸੰਗਤ ਜੀ ਚੱਕੋ ਸਾਜ਼, ਅੱਜ ਤੋਂ ਮੇਰੇ ਸਿੱਖ ਕੀਰਤਨ ਕਰਿਆ ਕਰਨਗੇ, ਭੈਣਾਂ ਬੀਬੀਆਂ ਭਾਈ ਸਭ। ਇਹ ਦਾਤ ਗੁਰੂ ਨੇ ਉਸ ਵੇਲੇ ਦਿੱਤੀ ਹੈ। ਤੇ ਗੁਰੂ ਦੀ ਕੀਰਤੀ ਕਰਨ ਵਾਲਿਆਂ ਤੇ ਗੁਰੂ ਕਿੰਨਾ ਖੁਸ਼ ਹੈ। ਮੈਂ ਇੱਥੋਂ ਬੇਨਤੀ ਆਰੰਭ ਕੀਤੀ ਸੀ, ਇੱਥੇ ਹੀ ਸਮਾਪਤੀ ਕਰਨ ਲੱਗਿਆ। ਬਵੰਜਾ ਕਵੀ ਸਨ ਮਹਾਰਾਜ ਦੇ, ਤੇ ਇੱਕ ਵਾਰੀ ਕਿਸੇ ਦੀ ਕਵਿਤਾ ਤੋਂ ਮਹਾਰਾਜ ਬਹੁਤ ਖੁਸ਼ ਹੋਏ, ਰਚਨਾ ਤੋਂ। ਮਹਾਰਾਜ ਨੇ ਉਹਨੂੰ ਹਾਥੀ ਦੇ ਦਿੱਤਾ ਖੁਸ਼ ਹੋ ਕੇ। ਜਾ ਓਏ ਕਵੀਆ, ਕਹਿੰਦੇ ਨੰਦ ਲੈ, ਤੈਨੂੰ ਇਨਾਮ ਹਾਥੀ ਦੇ ਦਿੱਤਾ।
ਸਾਰੇ ਉਹਨੂੰ ਵਧਾਈਆਂ ਦੇਣ। ਉਹ ਜਿਹੜੇ ਕਵੀ ਨੂੰ ਹਾਥੀ ਮਿਲਿਆ, ਉਹ ਸੂਸਿਆ ਜਿਹਾ ਬੈਠਾ। ਖਾਣਾ ਇਹ ਤਾਂ ਇੱਕ ਦਿਨ ਚ ਖਾ ਜਾਇਆ ਕਰਨਾ।
ਆਹੋ, ਕਹਿੰਦੇ ਦਿਆਂ।
ਮੈਂ ਕਹਿੰਦਾ ਖੁਸ਼ ਹੋਣਾ, ਮਹਾਰਾਜ ਨੇ ਹਾਥੀ ਦੇ ਦਿੱਤਾ। ਮਹਾਰਾਜ ਨੇ ਬਚਨ ਸੁਣਿਆ। ਮਹਾਰਾਜ ਕਹਿੰਦੇ, ਗੱਲ ਤਾਂ ਕਵੀਆ ਤੇਰੀ ਠੀਕ ਹੈ, ਵਿਛਾ ਚਾਦਰ ਫਿਰ। ਕਵੀ ਨੇ ਚਾਦਰ ਵਿਛਾਈ। ਮਹਾਰਾਜ ਨੇ ਸੋਨੇ ਦੀਆਂ ਮੋਹਰਾਂ ਦੀਆਂ ਢਾਲਾਂ ਭਰ ਕੇ ਉਹਦੀ ਚਾਦਰ ਵਿੱਚ ਪਾਈਆਂ। ਕਹਿੰਦੇ, ਕਵੀਆ, ਤਿੰਨ ਮਹੀਨੇ ਛੱਡ ਤੀਹ ਸਾਲ ਖੜਾਈ ਜਾਈ, ਜੇ ਮੁੱਕ ਗਿਆ ਤਾਂ ਕਹਿ ਦੀਂ। ਆਖੋ ਸਤਨਾਮ
ਸ੍ਰੀ ਵਾਹਿਗੁਰੂ ਜੀ।
ਗੁਰੂ ਤੇ ਗੱਫੇ ਭਰ ਭਰ ਕੇ ਦਿੰਦਾ, ਪਰ ਤੁਸੀਂ ਵਡਿਆਈ ਤੇ ਕਰੋ ਗੁਰੂ ਦੀ। ਇਹ ਗੱਲਾਂ ਚੋਂ ਬਾਹਰ ਆਓ ਵੀ ਕੀ ਕਰਨਾ ਜੀ ਕੀਰਤਨ ਕਰਕੇ, ਕੀ ਕਰਨਾ ਜੀ ਗ੍ਰੰਥੀ ਸਿੰਘ ਬਣ ਕੇ। ਨਹੀਂ, ਜੇ ਤੁਹਾਡੀ ਭਾਵਨਾ ਹੈ ਤੇ ਮਹਾਰਾਜ ਤੁਹਾਡੀ ਭਾਵਨਾ ਨੂੰ ਹੀ ਫਲ ਲਾਉਣਗੇ। ਜਿਹਦੀ ਭਾਵਨਾ ਨਹੀਂ, ਮੈਂ ਮਾਫੀ ਮੰਗ ਕੇ ਕਹਿੰਦਾ, ਉਹ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਵੀ ਕਾਗਜ਼ ਦੇ ਅੱਖਰ ਹੀ ਸਮਝਦਾ ਹੈ। ਜਿਹਦੀ ਭਾਵਨਾ ਹੈ, ਉਹ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਹਾਜ਼ਰ ਤੇ ਨਾਜ਼ਰ ਪ੍ਰਤੱਖ ਗੁਰੂ ਜਾਣਦਾ ਹੈ। ਇਸ ਕਰਕੇ ਸਿੱਖ ਧਰਮ ਦੇ ਵਿੱਚ ਸਭ ਤੋਂ ਵੱਡਾ ਹੈ ਤੁਹਾਡੀ ਸ਼ਰਧਾ, ਤੁਹਾਡੀ ਭਾਵਨਾ, ਤੁਹਾਡਾ ਵਿਸ਼ਵਾਸ ਤੇ ਨਿਮਰਤਾ ਗੁਰਸਿੱਖ ਦਾ ਸਭ ਤੋਂ ਵੱਡਾ ਗਹਿਣਾ ਹੈ। ਇਹ ਗੁਣਾਂ ਦੇ ਧਾਰਨੀ ਹੋਵੋ, ਬਾਣੀ ਦੇ ਬਾਣੀ ਨਾਲ ਜੁੜੋ, ਖੰਡੇ ਬਾਟੇ ਦੀ ਪੌਲ ਲੈ ਕੇ ਇਹ ਸਕੂਲ ਵਿੱਚ ਦਾਖਲਾ ਹੈ ਗੁਰੂ ਨਾਨਕ ਦੇ ਘਰ ਵਿੱਚ। ਇਹ ਤੋਂ ਅੱਗੇ ਫਿਰ ਪੜ੍ਹਾਈ ਕਰਨੀ। ਇਹ ਨਹੀਂ ਤੁਸੀਂ ਪੰਜ ਕਕਾਰ ਪਹਿਨੇ ਤੇ ਮੁੜ ਕੇ ਕਹੋ ਵੀ ਹੁਣ ਅਸੀਂ ਸੱਚਖੰਡ ਚੱਲ ਜਾਣਾ। ਜਿਹੜਾ ਮਹਾਰਾਜ ਨੇ ਮਾਰਗ ਦੱਸਣਾ, ਉੱਤੇ ਤੁਰਨਾ ਪੈਣਾ ਪਹਿਲਾਂ। ਜੇ ਤੁਸੀਂ ਹੁਸ਼ਿਆਰਪੁਰ ਜਾਣਾ ਹੈ, ਜੇ ਤੁਸੀਂ ਜਲੰਧਰ ਜਾਣਾ ਹੈ, ਉਹ ਰਾਹ ਫੜਨਾ ਪਊ ਤਾਂ ਜਾਓਗੇ। ਸੂਸਾ ਪਿੰਡ 'ਚ ਬੈਠੇ ਬੈਠੇ ਜਲੰਧਰ ਜਲੰਧਰ ਕਰੀ ਜਾਓ, ਇੱਦਾਂ ਨਹੀਂ ਪਹੁੰਚਿਆ ਜਾਣਾ। ਗੁਰੂ ਵਾਲੇ ਬਣ ਕੇ, ਬਾਣੀ ਤੇ ਬਾਣੇ ਨਾਲ ਜੁੜ ਕੇ, ਸਾਧੂ ਦੀ ਸੰਗਤ ਤੇ ਭਜਨ ਦੀ ਰੰਗਤ ਤੇ ਨਾਮ ਦੀ ਦਾਤ ਗੁਰੂ ਚਰਨਾਂ ਚੋਂ ਮੰਗੋ। ਇਹੀ ਸਤਿਪੁਰਸ਼ਾਂ ਦੇ ਚਰਨਾਂ।